ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਦੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਕਥਾ ਬਾਬੇ ਨਾਨਕ ਦੀ, ਤੇ ਇਸ ਵਿੱਚ ਅੱਜ ਦੀ ਕਥਾ ਹੈ ਜੀ, ਇਹੋ ਜਿਹਾ ਜਨੇਊ ਪਾਉਣ ਲਈ ਕਿਹਾ ਨਾਨਕ ਜੀ ਨੇ। ਸ਼੍ਰੀ ਗੁਰੂ ਨਾਨਕ ਦੇਵ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਦੇ ਬਾਰੇ ਤੁਹਾਨੂੰ ਇਸ ਵੀਡੀਓ ਵਿੱਚ ਮੈਂ ਜਾਣਕਾਰੀ ਦੇ ਰਹੀ ਹਾਂ। ਪਹਿਲੀ ਵੀਡੀਓ ਵਿੱਚ ਜਨਮ ਤੇ ਬਚਪਨ ਦੀ, ਤੇ ਅੱਜ ਜਨੇਊ ਸੰਸਕਾਰ ਜਾਂ ਜਨੇਊ ਪਾਉਣ ਦੀ ਰਸਮ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ। ਜਦੋਂ ਨਾਨਕ ਜੀ 9 ਸਾਲ ਦੇ ਹੋਏ ਤਾਂ ਉਸ ਵੇਲੇ ਦੀ ਰੀਤੀ ਰਿਵਾਜ ਦੇ ਅਨੁਸਾਰ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀਆਂ ਨੂੰ ਤੇ ਮੇਲ ਮਿਲਾਪ ਵਾਲੇ ਲੋਕਾਂ ਨੂੰ ਆਪਣੇ ਘਰ ਆਉਣ ਦੇ ਲਈ ਸੱਦਾ ਪੱਤਰ ਭੇਜੇ। ਭਾਂਤ ਭਾਂਤ ਦੀਆਂ ਮਿਠਾਈਆਂ ਬਣਾਈਆਂ। ਕਿਹਨਾਂ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੇ। ਜਦੋਂ 9 ਸਾਲ ਦੇ ਹੋਏ ਤਾਂ ਉਹਨਾਂ ਨੇ ਇੱਕ ਰੀਤੀ ਸੀ ਜਨੇਊ ਧਾਰਨ ਕਰਨ ਦੀ, ਉਸ ਰੀਤੀ ਨੂੰ ਪੂਰਾ ਕਰਨ ਲਈ ਆਪਣੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਸੁਨੇਹੇ ਭੇਜੇ। ਹਵਨ ਆਦਿ ਕਰਨ ਤੋਂ ਬਾਅਦ ਆਪਣੇ ਪ੍ਰੋਹਿਤ ਨੂੰ ਕਿਹਾ, ਪੰਡਤ ਜੀ, ਹੁਣ ਤੁਸੀਂ ਨਾਨਕ ਦੇ ਗਲ ਵਿੱਚ ਜਨੇਊ ਪਾਓ ਤਾਂ ਜੋ ਨਾਨਕ ਆਪਣਾ ਧਰਮ ਜਾਣ ਸਕੇ ਤੇ ਮੈਂ ਵੀ ਆਪਣਾ ਫਰਜ਼ ਪੂਰਾ ਕਰ ਸਕਾਂ। ਇਹ ਸ਼ਬਦ ਮਹਿਤਾ ਕਾਲੂ ਜੀ, ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸਨ, ਉਹਨਾਂ ਨੇ ਪ੍ਰੋਹਿਤ ਨੂੰ ਕਹੇ। ਜਦੋਂ ਪ੍ਰੋਹਿਤ ਨਾਨਕ ਦੇ ਗਲੇ ਵਿੱਚ ਜਨੇਊ ਪਾਉਣ ਲੱਗਾ ਤਾਂ ਨਾਨਕ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ, ਪਰ ਬੜੇ ਮਿੱਠੇ ਤੇ ਸਤਿਕਾਰ ਭਰੇ ਸ਼ਬਦਾਂ ਨਾਲ ਪੁੱਛਿਆ, ਤੁਸੀਂ ਕਿਹੋ ਜਿਹਾ ਧਾਗਾ ਮੇਰੇ ਗਲ ਪਾ ਰਹੇ ਹੋ? ਇਹ ਧਾਗਾ ਤਾਂ ਨਾਸ਼ਵਾਨ ਹੈ। ਜੇ ਪਾਉਣਾ ਹੀ ਹੈ ਤਾਂ ਅਜਿਹਾ ਧਾਗਾ ਪਾਓ ਜਿਹੜਾ ਨਾ ਕਦੇ ਮੈਲਾ ਹੋਵੇ, ਨਾ ਕਦੇ ਟੁੱਟੇ। ਸੋ ਗੁਰੂ ਨਾਨਕ ਦੇਵ ਜੀ ਨੇ ਜਨੇਊ ਦੀ ਰਸਮ ਨੂੰ ਪੂਰਾ ਕਰਨ ਤੋਂ ਜਾਂ ਜਨੇਊ ਧਾਰਨ ਕਰਨ ਤੋਂ ਇਨਕਾਰ ਕਰਤਾ ਤੇ ਇੱਕ ਵੱਖਰੀ ਹੀ ਕਿਸਮ ਦਾ ਜਨੇਊ ਗਲ ਵਿੱਚ ਪਾਉਣ ਲਈ ਕਿਹਾ ਕਿ ਜਿਹੜਾ ਜਨੇਊ ਕਦੇ ਵੀ ਮੈਲਾ ਨਹੀਂ ਹੋਏਗਾ, ਟੁੱਟੇਗਾ ਨਹੀਂ, ਠੀਕ ਹੈ, ਜਿਹੜਾ ਨਾਸ਼ਵਾਨ ਨਾ ਹੋਏਗਾ, ਅਜਿਹਾ ਜਨੇਊ ਕਹਿੰਦੇ ਮੇਰੇ ਗਲੇ 'ਚ ਪਾਓ। ਪ੍ਰੋਹਿਤ ਨੇ ਹੈਰਾਨੀ ਨਾਲ ਪੁੱਛਿਆ, ਅਜਿਹਾ ਧਾਗਾ ਕਿੱਥੋਂ ਮਿਲਦਾ ਹੈ?
ਨਾਨਕ ਜੀ ਨੇ ਸਿਆਣਪ ਭਰਿਆ ਉੱਤਰ ਦਿੱਤਾ। ਉਹ ਕਹਿਣ ਲੱਗੇ, ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਕੱਤਿਆ ਜਾਵੇ, ਵੱਟ ਉਸ ਨੂੰ ਸੱਚਾਈ ਦੇ ਚੜ੍ਹਾਏ ਜਾਣ ਤੇ ਗੰਢ ਆਤਮਕ ਪਵਿੱਤਰਤਾ ਦੀ ਦਿੱਤੀ ਜਾਏ, ਤਾਂ ਇਸ ਕਿਸਮ ਦਾ ਜਨੇਊ ਤਿਆਰ ਹੋ ਜਾਏਗਾ। ਭਾਵ ਉਹਨਾਂ ਨੇ ਜੋ ਇੱਕ ਸੰਸਕਾਰ ਸੀ ਜਨੇਊ ਪਾਉਣਾ, ਉਸ ਤੋਂ ਇਨਕਾਰ ਕਰਦੇ ਹੋਏ ਅਜਿਹਾ ਜਨੇਊ ਪਾਉਣ ਲਈ ਕਿਹਾ ਜਿਹੜਾ ਕਿ ਨਾਸ਼ਵਾਨ ਨਹੀਂ ਹੋਏਗਾ ਤੇ ਮਨ ਦੀ ਪਵਿੱਤਰਤਾ, ਅਖੰਡਤਾ, ਸੱਚਾਈ ਦਾ ਹੋਏਗਾ ਤੇ ਅਜਿਹਾ ਜਨੇਊ ਉਸ ਦੀ ਆਤਮਾ ਦੇ ਨਾਲ ਉਸ ਦੀ ਸਾਂਝ ਹੋਏਗੀ। ਅਜਿਹਾ ਜਨੇਊ ਮਰਨ ਉਪਰੰਤ ਵੀ ਆਤਮਾ ਨਾਲ ਨਿਭੇਗਾ। ਇਹ ਸੁਣ ਕੇ ਪ੍ਰੋਹਿਤ ਜੀ ਦੀ ਤਾਂ ਹੈਰਾਨਗੀ ਦੀ ਹੱਦ ਨਾ ਰਹੀ। ਉਹ ਤਾਂ ਬਾਗ-ਬਾਗ ਹੋ ਗਏ, ਪਰ ਕਾਲੂ ਜੀ ਤਾਂ ਲਾਲ ਸੂਏ ਹੋ ਗਏ। ਮਤਲਬ ਮਹਿਤਾ ਕਾਲੂ ਜੀ ਗੁੱਸੇ ਵਿੱਚ ਆ ਗਏ, ਲੱਗੇ ਨਾਨਕ ਨੂੰ ਗਾਲਾਂ ਕੱਢਣ, ਤੂੰ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਮੇਰੀ ਨੱਕ ਵੱਢ ਦਿੱਤੀ ਹੈ, ਸਿਆਣਾ ਬਣਿਆ ਫਿਰਦਾ ਹੈ। ਪਰ ਨਾਨਕ ਸਭ ਕੁਝ ਸ਼ਾਂਤੀ ਨਾਲ ਸੁਣਦੇ ਰਹੇ। ਨਾਨਕ ਦਾ ਜਨੇਊ ਨਾ ਧਾਰਨ ਕਰਨ ਦਾ ਕਾਰਨ ਸੁਣ ਕੇ ਪ੍ਰੋਹਿਤ ਜੀ ਬੜੇ ਹੈਰਾਨ ਹੋਏ, ਪਰ ਇਸ ਦੇ ਉਲਟ ਉਹਨਾਂ ਦੇ ਪਿਤਾ ਜੀ ਗੁੱਸੇ ਨਾਲ ਲਾਲ ਹੋ ਗਏ। ਉਹ ਨਾਨਕ ਨੂੰ ਗਾਲਾਂ ਕੱਢਣ ਲੱਗੇ ਕਿ ਉਸਨੇ ਅਜਿਹਾ ਕਿਉਂ ਕੀਤਾ ਹੈ, ਕਿਉਂ ਉਸ ਦੀ ਜਿਹੜੀ ਰਿਸ਼ਤੇਦਾਰਾਂ ਦੇ ਵਿੱਚ ਨੱਕ ਵਢਾ ਦਿੱਤੀ ਹੈ। ਪ੍ਰੋਹਿਤ ਨੇ ਹੱਥ ਜੋੜੇ ਤੇ ਕਹਿਣ ਲੱਗਾ, ਨਾਨਕ ਨੂੰ ਮਾਮੂਲੀ ਬਾਲ ਨਾ ਸਮਝੋ, ਇਹ ਤਾਂ ਈਸ਼ਵਰ ਦਾ ਅਵਤਾਰ ਜਾਪਦਾ ਹੈ। ਇਸ ਦੇ ਦਰਸ਼ਨਾਂ ਨਾਲ ਹੀ ਭਵ ਸਾਗਰ ਤੋਂ ਪਾਰ ਉਤਰਿਆ ਜਾ ਸਕਦਾ ਹੈ। ਸੋ ਪ੍ਰੋਹਿਤ ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਪਹਿਚਾਨ ਗਿਆ ਸੀ, ਉਸ ਨੇ ਉਸਦੇ ਪਿਤਾ ਨੂੰ, ਰਿਸ਼ਤੇਦਾਰਾਂ ਨੂੰ ਕਿਹਾ ਕਿ ਨਾਨਕ ਕੋਈ ਮਾਮੂਲੀ ਬਾਲਕ ਨਾ ਹੋ ਕੇ ਉਸ ਪਰਮਾਤਮਾ ਦਾ ਅਵਤਾਰ ਹੈ ਜੋ ਕਲਯੁੱਗ ਦੇ ਵਿੱਚ ਪਾਪਾਂ ਦਾ ਨਾਸ਼ ਕਰਨ ਦੇ ਲਈ ਆਇਆ ਹੈ ਤੇ ਉਸ ਦੇ ਦਰਸ਼ਨ ਦੇ ਨਾਲ ਭਵ ਸਾਗਰ ਭਾਵ 84 ਲੱਖ ਜੂਨਾਂ ਤੋਂ ਮੁਕਤੀ ਪ੍ਰਾਪਤ ਹੋ ਸਕਦੀ ਹੈ।
ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਨੇਊ ਪਾਉਣ ਦੀ ਰਸਮ ਬਾਰੇ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਧੰਨਵਾਦ।